ਇੱਕ ਪਾਸੇ ਜਿੱਥੇ Punjab ਪੁਲਿਸ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਅਪਰਾਧੀਆਂ ਨੂੰ ਫੜਨ ਦੇ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਦੂਜੇ ਪਾਸੇ ਹੁਸ਼ਿਆਰਪੁਰ ਪੁਲਿਸ ਦੇ ਇਹਨਾਂ ਦਾਅਵਿਆਂ ਦੀ ਪੋਲ ਉਸ ਵੇਲੇ ਖੁੱਲ੍ਹਦੀ ਨਜ਼ਰ ਆਈ, ਜਦੋਂ ਹੁਸ਼ਿਆਰਪੁਰ ਦੀ ਬਲਬੀਰ ਕਲੌਨੀ ਦੇ ਲੋਕਾਂ ਨੇ ਲੋਕਾਂ ਨੂੰ ਫੜਨ ਆਈ ਪੁਲਿਸ ਤੇ ਹੀ ਝੂਠੇ ਕੇਸ ਬਣਾਉਣ ਦੇ ਦੋਸ਼ ਲਗਾਉਣੇ ਸ਼ੁਰੂ ਕਰ ਦਿੱਤੇ। ਹੁਸ਼ਿਆਰਪੁਰ ਦੀ ਬਲਬੀਰ ਕਲੌਨੀ ਵਿੱਚ ਯੂਪੀ, ਬਿਹਾਰ ਅਤੇ ਮਹਾਰਾਸ਼ਟਰ ਦੇ ਲੋਕ ਕਾਫੀ ਸਾਲਾਂ ਤੋਂ ਆ ਕੇ ਵਸੇ ਹੋਏ ਨੇ, ਜੋ ਕਿ ਛੋਟਾ-ਮੋਟਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਇਹਨਾਂ ਵਿੱਚ ਬੇਸ਼ੱਕ ਕੁਝ ਅਪਰਾਧੀ ਕਿਸਮ ਦੇ ਲੋਕ ਵੀ ਨੇ, ਪਰ ਕੱਲ੍ਹ ਕਲੌਨੀ ਵਿੱਚ ਕਰਿਆਨੇ ਦੀ ਦੁਕਾਨ ਤੇ ਪੁਲਿਸ ਨੇ ਰੇਡ ਮਾਰ ਕੇ ਇੱਕ 18 ਸਾਲ ਦੇ ਲੜਕੇ ਨੂੰ ਚਿੱਟਾ ਵੇਚਣ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ। ਇਲਾਕੇ ਦੇ ਲੋਕਾਂ ਅਤੇ ਫੜੇ ਗਏ ਲੜਕੇ ਦੀ ਭੈਣ ਮੁਤਾਬਿਕ ਪੁਲਿਸ ਨੇ ਤਲਾਸ਼ੀ ਦੌਰਾਨ ਖੁਦ ਹੀ ਸਿਗਰਟ ਦੀ ਡੱਬੀ ਵਿੱਚ ਕੋਈ ਨਸ਼ੀਲੀ ਪੁੜੀ ਪਾ ਕੇ ਲੜਕੇ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਨਸ਼ੇ ਦੇ ਕਾਰੋਬਾਰ ਨਾਲ ਕੋਈ ਤਾਲੁਕ ਨਹੀਂ ਹੈ।
ਪਤਾ ਕੀ ਹੋਇਆ, ਮੇਰਾ ਭਰਾ ਉੱਥੇ ਬੈਠਿਆ ਪਿਆ ਸੀ, ਉਹਨੂੰ ਆ ਕੇ ਪਤਾ ਨਹੀਂ ਕੌਣ ਸਰਦਾਰ ਜੀ ਸੀ, ਦੋ ਦਿਨ ਉਹਨੂੰ ਫੜ ਲਿਆ। ਕਹਿੰਦਾ, "ਤੇਰੇ ਤੋਂ ਕੀ ਕੀ ਆ?" ਉਹ ਕਹਿੰਦਾ, ਮੇਰਾ ਭਰਾ ਕਹਿੰਦਾ, "ਚੈੱਕ ਕਰਕੇ ਦੇਖ ਲਓ।" ਫਿਰ ਉਹਦਾ ਸਾਰਾ ਸਮਾਨ ਚੈੱਕ ਕੀਤਾ, ਸਾਰੀ ਜੇਬ ਵੀ ਚੈੱਕ ਕੀਤੀ। ਉਹਨੇ ਸਿਗਰਟਾਂ ਦੀ ਡੱਬੀ ਕੱਢੀ ਉਹਦੇ ਫਿਰ ਜੇਬ ਚੋਂ। ਸਿਗਰਟਾਂ ਦੀ ਡੱਬੀ ਪਾਈ, ਇੱਕ ਬੰਦਾ ਸੀ, ਉਹਨੇ ਬੰਦੇ ਨੇ ਆਪਣੀ ਜੇਬ ਚੋਂ ਕੱਢ ਕੇ ਉਹਦੀ ਸਿਗਰਟਾਂ ਦੀ ਡੱਬੀ 'ਚ ਪਾ ਲਿਆ। ਪਤਾ ਕੀ ਕਹਿੰਦਾ, "ਤੇਰੇ ਤੋਂ ਦੇਖੀਂ ਕੀ ਸਮਾਨ ਮਿਲਿਆ।" ਮੇਰਾ ਭਰਾ ਕਹਿੰਦਾ, "ਮੇਰੇ ਤਾਂ ਹੈ ਹੀ ਨਹੀਂ, ਤੇ ਤੂੰ ਕਿਉਂ ਐਵੇਂ ਨਾਂ ਲੈ ਲੂੰਗਾ ਮੇਰਾ?" ਐਦਾਂ ਕਹਿੰਦਾ, ਉਹਨੂੰ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਫਿਰ ਮੇਰੇ ਛੋਟੇ ਭਰਾ ਨੂੰ ਮਾਰਨਾ ਸ਼ੁਰੂ ਕਰਤਾ। ਮੇਰੇ ਛੋਟੇ ਭਰਾ ਨੂੰ ਮਾਰਨ ਦਾ ਸ਼ੁਰੂ ਕਰਤਾ ਉਹਨਾਂ ਨੇ। ਮੇਰੇ ਛੋਟੇ ਭਰਾ ਨੂੰ ਬਹੁਤ ਮਾਰਿਆ ਤੇ ਮੈਨੂੰ ਮਾਰਿਆ ਵਾਲਾਂ ਨੂੰ ਫੜ ਫੜ ਕੇ ਜਨਾਨੀ ਨੇ। ਮੇਰੇ ਭਰਾ ਨੂੰ ਫੜ ਕੇ ਲੈ ਗਏ ਉਹਨਾਂ, ਬਹੁਤ ਮਾਰਿਆ ਉਹਨਾਂ ਨੇ।
ਪੁਲਿਸ ਨੇ ਨਜਾਇਜ਼ ਕੀਤੀ ਤੁਹਾਡੇ ਨਾਲ?
ਨਜਾਇਜ਼ ਕੀਤੀ, ਮੰਮੀ ਸੁਣ ਲਈ, ਨਜਾਇਜ਼ ਕੀਤੀ ਅੰਕਲ, ਉਹਨਾਂ ਨੇ ਨਿਸਕਾਰ ਨਹੀਂ ਕੀਤੀ ਸਾਡੇ ਨਾਲ।
ਭਰਾ ਕਿੰਨੇ ਸਾਲ ਦਾ ਹੈ?
ਮੇਰਾ ਹੁਣੀ ਹੁਣੀ ਕਿੰਨੇ ਸਾਲ ਦਾ ਕਰਨਾ? 19-16 ਸਾਲ ਦਾ ਹੋਣਾ ਹੈ ਉਹ। ਛੋਟਾ ਸਭ ਤੋਂ ਛੋਟਾ, ਮੇਰੀ ਮੰਮੀ ਪੂਰੀ ਹੋਈ ਸੀ, ਉਹ ਸਭ ਤੋਂ ਛੋਟਾ ਸੀ ਮੇਰਾ ਭਰਾ। ਅੰਕਲ, ਬਚਾ ਲਓ ਉਹਨੂੰ।
ਇੱਥੇ ਦੁਕਾਨ ਤੇ ਬੈਠਾ ਆਪਣੇ, ਤਾਂ ਮੁੰਡੇ ਆਏ, ਕਹਿੰਦਾ, "ਕਿੱਦਾਂ ਭਰਾ?" ਮੈਂ ਕਿਹਾ, "ਠੀਕ ਆ ਜੀ।" ਕਹਿੰਦਾ, "ਮੰਤੀ?" ਮੈਂ ਕਿਹਾ, "ਹਾਂਜੀ, ਦੱਸੋ।" ਕਹਿੰਦਾ, "ਤਲਾਸ਼ੀ ਲੈਣੀ।" ਮੈਂ ਕਿਹਾ, "ਭਾਈ ਦੱਸੋ, ਕਿਹੜੀ ਗੱਲ ਤੋਂ ਲੈਣੀ ਤਲਾਸ਼ੀ?" ਕਹਿੰਦਾ, "ਦੇ ਆਪਾਂ ਪੁਲਿਸ ਹੀ ਆ।" ਮੈਂ ਕਿਹਾ, "ਲੈ ਲਓ ਤਲਾਸ਼ੀ ਭਾਈ।" ਮੈਂ ਕੱਪੜੇ ਕੱਢੇ, ਮੈਂ ਕਿਹਾ, "ਲੈ ਲਓ ਭਾਈ।" ਕਹਿੰਦਾ, "ਦੁਕਾਨ ਤੇ?" ਮੈਂ ਕਿਹਾ, "ਬਾਹਰ ਆ ਜਾਓ, ਇੱਥੇ ਲੈ ਲਓ।" ਉਹਨੇ ਤਲਾਸ਼ੀ ਲਿੱਤੀ ਸਾਰੀ। ਕਹਿੰਦਾ, "ਯਾਰ ਅੰਦਰ ਆ ਜਾ।" ਮੈਂ ਕਿਹਾ, "ਭਾਈ ਬਾਹਰ ਲਓ ਨਾ, ਸਾਰੇ ਸਾਹਮਣੇ ਲਓ ਤਲਾਸ਼ੀ।" ਉੱਥੇ ਆਏ, ਮੇਰੇ ਕੋਲ ਸਿਗਰਟਾਂ ਪੀਂਦਾ ਭਾਈ, ਮੈਂ ਸਿਗਰਟਾਂ ਕੱਢੀ ਡੱਬੀ, ਉਹ 'ਚੋਂ ਪਤਾ ਨਹੀਂ ਕੀ ਉਹਨੇ ਪੁੜੀ ਜਿਹੀ ਨਹੀਂ, ਪਤਾ ਨਹੀਂ ਕੀ ਸੀ ਭਾਈ ਉਹਦੇ ਕੋਲ, ਉਹ ਕੱਢ ਕੇ ਕਹਿੰਦਾ, "ਤੇਰੇ ਕੋਲ ਨਿਕਲਿਆ।" ਉਹ ਮੈਂ ਕਿਹਾ, "ਮੇਰੇ ਜੇਬ ਚੋਂ ਨਹੀਂ ਨਿਕਲਿਆ, ਸਾਰੇ ਮਹੱਲਾ ਦੇ ਗਵਾਹ ਭਾਜੀ।"
ਦੂਜੇ ਪਾਸੇ ਰੇਡ ਪਾਰਟੀ ਦੇ ਇੰਚਾਰਜ ਮੁਖਤਿਆਰ ਸਿੰਘ ਦਾ ਕਹਿਣਾ ਹੈ ਕਿ ਇਹ ਲੋਕ ਚਿੱਟੇ ਦਾ ਕਾਰੋਬਾਰ ਕਰਦੇ ਨੇ ਅਤੇ ਉਹਨਾਂ ਨੇ ਤਲਾਸ਼ੀ ਦੌਰਾਨ ਮਿਲੇ ਨਸ਼ੀਲੇ ਸਮਾਨ ਸਮੇਤ ਇਹਨਾਂ ਨੂੰ ਕਾਬੂ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਕਾਰੋਬਾਰ ਵਿੱਚ ਕੁਝ ਹੋਰ ਵੀ ਲੋਕ ਸ਼ਾਮਿਲ ਨੇ, ਜਿਨ੍ਹਾਂ ਨੂੰ ਭੀੜ ਨੇ ਭਜਾ ਦਿੱਤਾ ਹੈ ਤੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਤੇ ਅਸੀਂ ਆਹ ਮੁੰਡੇ ਕੋਲੋਂ ਸੇਲ ਕਰਾਈ ਸੀਗੀ ਪਹਿਲਾਂ ਮਹੰਤੀਆ, ਮਹੰਤੀਆ ਜਿਹੜਾ ਜੀ। ਅਸੀਂ ਇੱਥੇ ਦਾ ਕੁੱਕੋ ਪਿੰਡ ਦਾ ਚੱਕਿਆ ਸੀ ਖਾਲਸਾ ਜੀ। ਉਹਨੇ ਇਹਦਾ ਦੱਸਿਆ ਸੀਗਾ ਵੀ ਮੈਂ ਸਾਰਾ ਸਮਾਨ ਇਹਦੇ ਕੋਲੋਂ ਲਿਆ ਕੇ ਇਸ ਬੰਦੇ ਮਹੰਤੀਏ ਦਾ, ਧਰਮੀਆਂ ਦਾ ਵੇਚਦਾ ਜੀ।
ਤੇ ਮਹੰਤੀਏ ਕੋਲੋਂ ਪਹਿਲਾਂ ਵੀ ਮੁੰਡੇ ਕੋਲੋਂ ਸੇਲ ਕਰਾਈ ਸੀਗੀ, ਅੱਜ ਫਿਰ 1000 ਰੁਪਈਏ ਦੀ ਸੇਲ ਕਰਾਈ। ਮੁੰਡਾ ਉਹਦੇ ਕੋਲ ਗਿਆ ਤਾਂ ਅਸੀਂ ਉਹਨੂੰ ਜਾ ਕੇ ਆਪਣੀ ਟੀਮ ਦੇ ਨਾਲ, ਸਾਡੇ ਲੇਡੀ ਕਾਂਸਟੇਬਲ ਨਾਲ ਸੀਗੇ ਮੈਡਮ ਜੀ ਤੇ ਟੀਮ ਸੀਗੀ, ਅਸੀਂ ਗਏ ਮੌਕੇ 'ਤੇ ਉਹਨੂੰ ਫੜਿਆ। ਫੜਨ ਤੋਂ ਬਾਅਦ ਉਹ ਲੋਕੀ ਸਾਡੇ ਸਾਰੇ ਗਲ ਪੈ ਗਏ। ਫਿਰ ਮਾਨਯੋਗ SHO model town ਨਾਲ ਮੈਂ ਫੋਨ 'ਤੇ ਰਾਬਤਾ ਕਾਇਮ ਕੀਤਾ ਜੀ, ਉਹਨਾਂ ਨੂੰ ਦੱਸਿਆ ਜੀ, ਤਾਂ ਉਹ ਕਹਿੰਦੇ ਵੀ ਮੈਂ ਹੁਣੇ ਫੋਰਸ ਭੇਜ ਦਿੰਦਾ। ਜਦੋਂ ਫੋਰਸ ਗਈ ਤਾਂ ਉਹ ਸਾਰੇ ਜਣੇ ਭੱਜ ਗਏ ਜੀ।
ਤੁਸੀਂ ਜਦੋਂ ਪਹਿਲਾਂ ਗਏ ਹੈਗੇ, ਕਿੰਨੇ ਜਾਣੇ ਸੀਗੇ?
ਪਹਿਲਾਂ ਮੈਂ ਸਰ ਗਿਆ ਹੀ ਨਹੀਂ ਜੀ।
ਕਿੰਨੇ? ਨਹੀਂ, ਜਦੋਂ ਤੁਸੀਂ ਆਹ ਕਹਿੰਦੇ ਨਾ ਵੀ ਬਾਅਦ ਚ ਫੋਰਸ ਬੁਲਾਈ ਹੈਗੀ ਹੈ।
ਪਹਿਲਾਂ ਸੇਲ ਕਰਾਈ ਤੇ ਹਾਂਜੀ,
ਜਦੋਂ ਸੇਲ ਕਰਵਾਈ ਹੈਗੀ ਆ, ਉਦੋਂ ਕਿੰਨੇ ਜਾਣੇ ਸੀਗੇ ਅੰਦਰ?
ਹਾਂਜੀ, ਉਦੋਂ ਅਸੀਂ ਚਾਰ ਜਣੇ ਸੀਗੇ ਜੀ।
ਚਾਰ ਜਾਣੇ ਸੀ।
ਚਾਰ ਜਣੇ, ਹਾਂਜੀ।
ਬਾ ਵਰਦੀ ਸੀਗੇ ਜਾਂ ਬਿਨਾਂ ਵਰਦੀ?
ਨਹੀਂ, ਸਿਵਲ 'ਚ ਸੀਗੇ ਜੀ। ਸਾਡੀ ਫੋਰਸ ਜਿਹੜੀ ਟਾਸਕ ਫੋਰਸ ਆ, ਉਹ ਸਿਵਲ ਦੇ ਵਿੱਚ ਆ ਸਰ।
ਪਰ ਉਹਨਾਂ ਦਾ ਕਹਿਣਾ ਹੈਗਾ ਕਿ ਸਾਡੇ ਕੋਲੋਂ ਲੱਖ ਰੁਪਈਆ ਮੰਗਦੇ ਸੀਗੇ ਪਹਿਲਾਂ।
ਬਿਲਕੁਲ ਨਹੀਂ ਸਰ, ਉਹ ਸਾਬਤ ਕਰ ਦੇਣ ਤੇ ਜੋ ਕਹਿਣਗੇ ਮੈਂ ਕਰ ਦੂੰ।
ਉਹਨਾਂ ਦੇ ਕੋਲ ਫੋਨ ਰਿਕਾਰਡ ਹੈਗੇ ਆ, ਦੋ ਫੋਨ ਉਹਨਾਂ ਨੂੰ ਪਹਿਲਾਂ ਕੀਤੇ ਗਏ ਨੇ।
ਨਹੀਂ ਜੀ ਸਰ, ਅਸੀਂ ਗਏ ਹੀ ਨਹੀਂ। ਨਹੀਂ ਜੀ ਸਰ, ਬਿਲਕੁਲ ਨਹੀਂ। ਮੇਰਾ ਉਹ ਨੰਬਰ ਲੈ ਲਓ ਤੁਸੀਂ, ਸਰਕਾਰੀ ਨੰਬਰ ਹੈ, ਮੇਰੇ ਕੋਲ ਪ੍ਰਾਈਵੇਟ ਨੰਬਰ ਕੋਈ ਨਹੀਂ ਤੇ ਮੈਂ ਕੋਈ ਫੋਨ ਨਹੀਂ ਕੀਤਾ, ਨਾ ਅਸੀਂ ਪਹਿਲਾਂ ਗਏ ਹਾਂ।
ਤੇ ਹੁਣ ਕਿੰਨੀ ਉਹ ਕੀ ਬਰਾਮਦ ਕੀ ਹੋਇਆ ਇਹਨਾਂ ਦੇ ਕੋਲ?
ਉਹਦੇ ਕੋਲ ਦੋ ਬਿੱਟਾਂ ਹੋਈਆਂ ਜੀ।
ਬਿੱਟਾਂ ਕੀ ਹੁੰਦੀਆਂ?
ਉਹ ਬੰਨ੍ਹ ਕੇ ਪੁੜੀ ਜਿਹੀ ਦਿੰਦੇ ਆ ਜੀ। ਹਾਂਜੀ।
ਅੱਛਾ ਅੱਛਾ।
ਹਾਂਜੀ ਸਰ।
ਉਹਨਾਂ ਕੋਲੋਂ ਕੀ ਬਰਾਮਦ ਹੋਇਆ ਜੀ?
ਉਹ ਜਿਹੜਾ ਚਿੱਟਾ ਨਸ਼ੀਲਾ ਪਾਊਡਰ, ਉਹਦੀਆਂ ਦੋ ਬਿੱਟਾਂ ਹੋਈਆਂ ਜੀ, 1000 ਰੁਪਈਏ ਦੀਆਂ ਲਈਆਂ ਸੀ। ਉਹ ਸਿਗਰਟਾਂ ਦੀ ਡੱਬੀ ਦੇ ਵਿੱਚ ਉਹਨੂੰ ਪਈਆਂ ਸੀ।
ਅੱਛਾ ਜੀ। ਕਿੰਨੀ ਕੁ ਮਾਤਰਾ ਹੈਗੀ ਉਹ ਹੋਏਗੀ ਉਹਦੀ?
ਦੋ ਬਿੱਟਾਂ ਜੀ ਉਹਨੂੰ ਕਹਿੰਦੇ ਆ ਜੀ।
ਤੇ ਹੁਣ ਇਹਦੇ ਕੀ ਦਰਜ ਕਰ ਰਹੇ ਹੋ, ਕੀ ਮਾਮਲਾ ਕੀ ਦਰਜ ਕਰ ਰਹੇ ਹੋ?
ਨਹੀਂ, ਇਹ ਤਾਂ ਮਾਨਯੋਗ SHO ਸੰਬੰਧਿਤ ਥਾਣੇ ਕੋਲ ਲੈ ਆਂਦਾ ਜੀ ਤੇ ਇਹਨਾਂ ਦੀ ਫੋਰਸ ਗਈ ਸੀਗੀ, ਉਹ ਨਾਲ ਇਹਦੇ ਲੈ ਆਏ ਬ੍ਰਦਰ ਉਹਦੇ ਨੂੰ।
ਅੱਛਾ। ਤੇ ਕਿੰਨੇ ਬੰਦੇ ਫੜੇ ਹੈਗੇ ਤੇ ਕਿੰਨੇ ਨੱਠ ਗਏ ਹੈਗੇ?
ਜਿਹੜਾ ਧਰਮੀਆ ਤੇ ਮਹੰਤੀਆ ਸੀਗਾ, ਮੌਕੇ 'ਤੇ ਉੱਥੇ ਲੋਕਾਂ ਨੇ ਇਕੱਠੇ ਹੋ ਕੇ ਭਜਾਤੇ ਆ ਜੀ। ਤੇ ਜਿਹੜਾ ਉਹਦਾ ਛੋਟਾ ਭਰਾ ਆ, ਜਿਹੜਾ ਸਾਡੇ ਗਲ ਪਿਆ ਸੀਗਾ, ਉਹਨੂੰ ਆਪਣੀ ਲੋਕਲ ਥਾਣੇ ਵਾਲੇ ਨਾਲ ਲੈ ਕੇ ਆਏ।
ਅੱਛਾ ਜੀ। ਤੇ ਹੁਣ ਕੀ ਕਰ ਕੀ ਰਹੇ ਹੋ ਗਾਂਹ?
ਉਹ ਤਾਂ ਸਰ ਜੋ ਅਫਸਰਾਂ ਦਾ ਡਿਸੀਜਨ ਉਹ ਕਰਨਗੇ, ਜੋ ਵੀ ਸੰਬੰਧਿਤ ਥਾਣਾ ਤਫਤੀਸ਼ ਕਰਨਗੇ, ਜੋ ਵੀ ਹੋਊਗਾ ਉਹਦੇ ਮੁਤਾਬਕ ਕਾਰਵਾਈ ਕਰਨਗੇ।
ਕਾਰਵਾਈ ਹੋਈ।
ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, Channel Punjab News.